ਵਾਲੇ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਵਾਲੇ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਬੋਲੇ ਸੋ ਨਿਹਾਲ।
ਪਿੱਛੇ ਯਾਰ।
ਤੇ ਖੜੇ ਹੋ ਕੇ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ। ਤੁਸੀਂ ਇਹ ਦੇਖੋ, ਹਿਮਾਚਲ ਵਿੱਚ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਕੁਝ ਕੀਤਾ ਨਾ, ਉਹਨਾਂ ਤੇ ਪਰਚੇ ਦਰਜ ਹੋਣ ਦੀ ਬਜਾਏ, ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਬਜਾਏ, ਹਿਮਾਚਲ ਦੀ ਜਿਹੜੀ ਸਰਕਾਰ ਆ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋ ਕੇ ਉਹਨਾਂ ਨੂੰ ਪ੍ਰੋਟੈਕਟ ਕਰ ਰਹੀ ਆ ਔਰ ਕਹਿ ਰਹੀ ਆ ਪੰਜਾਬ ਦੇ ਸੀਐਮ ਨਾਲ ਅਸੀਂ ਗੱਲ ਕਰਾਂਗੇ ਕਿ ਜਿਹੜਾ ਪੰਜਾਬ ਦਾ ਸੀਐਮ ਆ ਉਹ ਸਾਨੂੰ ਜਵਾਬ ਦੇਵੇ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਆ ਉਹ ਨਹੀਂ ਲੱਗ ਸਕਦੇ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਕਿਹੜੇ ਕਾਨੂੰਨ ਦੇ ਵਿੱਚ ਇਹ ਲਿਖਿਆ, ਸੰਵਿਧਾਨ ਦੀ ਕਿਹੜੀ ਧਾਰਾ 'ਚ ਇਹ ਗੱਲ ਲਿਖਿਓ ਆ ਕਿ ਸੰਤ ਜਿਹੜੇ ਜਰਨੈਲ ਸਿੰਘ ਭਿੰਡਰਾਂਵਾਲੇ ਆ ਉਹਨਾਂ ਦੇ ਜਿਹੜੇ ਝੰਡੇ ਆ ਸਾਡੇ ਸਿੱਖ ਸ਼ਰਧਾਲੂ ਜਿਹੜੇ ਲਾ ਕੇ ਇੰਡੀਆ 'ਚ ਕਿਤੇ ਵੀ ਨਹੀਂ ਜਾ ਸਕਦੇ? ਤੇ ਜਿਹੜਾ ਸਾਡਾ ਰਾਈਟ ਆ ਪ੍ਰੋਟੈਸਟ ਦਾ, ਉਹ ਤਾਂ ਜਿਹੜਾ ਸਾਡਾ ਹੱਕ ਵਾ ਉਹ ਅਸੀਂ ਕਰਾਂਗੇ।
ਬਾਕੀ ਰਹੀ ਗੱਲ ਬਈ ਇੱਕ ਜਿਹੜੇ ਭਿੰਡਰਾਂਵਾਲੇ ਸੰਤਾਂ ਨੂੰ ਜਿਹੜੇ ਅੱਤਵਾਦੀ ਕਹਿੰਦੇ ਆ, ਅਸੀਂ ਕਹਿੰਦੇ ਆ ਵੀ ਇੰਦਰਾ ਗਾਂਧੀ ਜ਼ਾਲਮ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਉਹ ਅੱਤਵਾਦੀ ਸੀਗੀ। ਉਹਨੇ ਇੱਕ ਸਿੱਖ ਕੌਮ ਜਿਹੜੀ ਬਹੁਤ ਹੀ ਸ਼ਾਂਤਮਈ ਕੌਮ ਆ, ਬਿਲਕੁਲ ਪੀਸਫੁਲੀ, ਜਿਹਨੇ ਦੇਸ਼ ਦੀ ਆਜ਼ਾਦੀ ਲਈ 90% ਤੋਂ ਵੱਧ ਕੁਰਬਾਨੀਆਂ ਜਿਹਨੇ ਕੀਤੀਆਂ ਉਸ ਦੇਸ਼ ਦੇ ਵਿੱਚ। ਇਸ ਦੇਸ਼ ਆਪਾਂ ਮੀਡੀਆ ਨੂੰ ਕਹਿਣਾ ਚਾਹੁੰਦੇ ਆ, ਇਹ ਦੇਖੋ ਇਸ ਦੇਸ਼ ਦੇ ਅੰਦਰ ਕੀ ਹੋ ਰਿਹਾ। ਹਜੇ ਕੱਲ ਜਿਹੜੀ ਹੋਲੀ ਹੋ ਕੇ ਹਟੀ ਆ, ਕਿਸ ਤਰੀਕੇ ਦੇ ਨਾਲ ਮਸਜਿਦਾਂ ਨੂੰ ਢੱਕ ਕੇ ਕਿੰਨਾ ਜ਼ਬਰ ਜਿਹੜਾ ਆ ਉਹ ਜ਼ੁਲਮ ਜਿਹੜਾ ਕੀਤਾ ਜਾ ਰਿਹਾ ਇਸ ਦੇਸ਼ ਦੇ ਅੰਦਰ। ਔਰ ਕਿਸੇ ਨੂੰ ਵੀ ਜਿਹੜਾ ਹੋਰ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਨੂੰ ਇਸ ਦੇਸ਼ ਦੇ ਅੰਦਰ ਕੋਈ ਹੱਕ ਹਕੂਕ ਜਿਹੜਾ ਨਾ ਆਪਣਾ ਕੋਈ ਪ੍ਰੋਟੈਸਟ ਕਰਨ ਦਾ। ਜਿਹੜੇ ਸੰਵਿਧਾਨਕ ਸਾਡੇ ਜਿਹੜੇ ਵੀਰ ਜਿਹੜੇ ਡਾਕਟਰ ਅੰਬੇਡਕਰ ਦਾ ਸੰਵਿਧਾਨ ਦੀਆਂ ਗੱਲਾਂ ਕਰਦੇ, ਅੱਜ ਅਸੀਂ ਉਹਨਾਂ ਵੀਰਾਂ ਨੂੰ ਪੁੱਛਣਾ ਚਾਹੁੰਦੇ ਆ, ਅਸੀਂ ਆਪਣੇ ਡਾਕਟਰ ਅੰਬੇਡਕਰ ਦਾ ਜਿਹੜਾ ਸੰਵਿਧਾਨਕ ਜਿਹੜਾ ਸਾਡਾ ਹੱਕ ਆ ਪ੍ਰਦਰਸ਼ਨ ਕਰਨ ਦਾ।
ਵਾਲੇ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਵਾਲੇ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਬੋਲੇ ਸੋ ਨਿਹਾਲ।
ਪਿੱਛੇ ਯਾਰ।
ਉਹ ਪਿੱਛੇ ਆ ਜਾ।
ਸਿੰਘ ਜੀ ਖਾਲਸਾ
ਪਿੱਛੇ ਆ ਜਾ ਯਾਰ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ। ਭਿੰਡਰਾਂਵਾਲੇ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਭਿੰਡਰਾਂਵਾਲੇ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਬੋਲੇ ਸੋ ਨਿਹਾਲ।
ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਤ ਜਰਨੈਲ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਤ Jarnail Singh Bhindranwale ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਤ Jarnail Singh Bhindranwale ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਤ ਭਿੰਡਰਾਂਵਾਲੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਤ ਜਰਨੈਲ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ।
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਝੂਲ ਤੇ ਨਿਸ਼ਾਨ ਰਹੇ ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ।
ਭਿੰਡਰਾਂਵਾਲੇ ਬੋਲੇ ਸੋ ਨਿਹਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਸਾਰੇ? ਆਓ
ਪਿੱਛੇ
ਆਏ ਆਪਾਂ, ਤੁਹਾਡਾ ਜੋ ਵੀ ਹੈਗਾ, ਤੁਹਾਡਾ ਮਨ, ਜੋ ਵੀ ਚੀਜ਼ ਹੈਗੀ ਹੈ, ਜੋ ਰੋਸ ਆਪਣਾ, ਸਾਨੂੰ ਵੀ ਪਤਾ ਜਿਹੜੀ ਚੀਜ਼ ਗਲਤ ਹੋਈ ਆ, ਜੋ ਵੀ ਹੈ, ਆਪਾਂ ਤੁਹਾਡਾ ਮੈਸੇਜ ਜਿਹੜਾ ਸਰਕਾਰ ਤੱਕ ਪਹੁੰਚਾਵਾਂਗੇ ਆਪਣੇ ਸੀਨੀਅਰ ਅਫਸਰ ਉਹਦੇ ਕਰਕੇ ਤੁਹਾਡੇ ਕੋਲ ਬੇਨਤੀ
ਪਿੱਛੇ ਯਾਰ, ਪਿੱਛੇ ਹੋ ਜਾ ਯਾਰ ਸਿੰਦੇ।
ਉਹ ਆਈਡੀ ਥੱਲੇ ਕਰੋ ਸਵੇਰਾ ਭੈਣ ਵਿੱਚ ਲੈ ਕੇ ਉੱਠ ਲੈਂਦੇ ਨੇ।
ਤੁਸੀਂ ਜੋ ਹੈਗਾ ਤੁਹਾਡਾ ਉਹ ਸਾਨੂੰ ਦਿਓ ਤੇ ਆਪਾਂ ਉਸ ਹਿਸਾਬ ਨਾਲ ਜਿਹੜੀ ਆ ਕਾਰਵਾਈ।
ਸਰ, ਸਾਡਾ ਜਿਹੜਾ ਵੀ ਬਕਾਇਦਾ ਜਿਹੜਾ ਇਹ ਉੱਥੇ ਘਟਨਾਵਾਂ ਜਿਹੜੀਆਂ ਵਾਪਰੀਆਂ, ਉਹਦੇ ਵਿਰੋਧ ਦੇ ਵਿੱਚ ਅਸੀਂ ਬਕਾਇਦਾ ਸਟੇਟਮੈਂਟ ਦੇ ਕੇ ਸ਼ਾਂਤਮਈ ਤਰੀਕੇ ਜਾਣ ਦਾ ਉੱਥੇ ਸਾਡਾ ਜਿਹੜਾ ਆ ਉਹ ਟਰੈਕ ਆ, ਅਸੀਂ ਉਹ ਆਪਾਂ ਉੱਥੇ ਜਾ ਕੇ ਪ੍ਰਦਰਸ਼ਨ ਬਾਰਡਰ ਤੇ ਕਰਨਾ ਚਾਹੁੰਦੇ ਹਾਂ। ਸਾਡਾ ਪ੍ਰਸ਼ਾਸਨ ਦੇ ਜ਼ਿਲ੍ਹੇ ਪ੍ਰਸ਼ਾਸਨ ਨਾਲ ਸਾਡਾ ਕੋਈ ਮਤਲਬ ਅਸੀਂ ਕਿਸੇ ਤਰੀਕੇ ਦੇ ਨਾਲ ਕਰਨਾ ਚਾਹੁੰਦੇ ਹਾਂ।
ਤੁਹਾਡੇ
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪ ਪ੍ਰਸ਼ਾਸਨ ਦੇ ਇਹਨਾਂ ਨੇ ਹੀ ਮੈਸੇਜ ਸ਼ੁਰੂ ਹੋ ਗਿਆ, ਜਿੱਥੇ ਤੱਕ ਪਹੁੰਚਣਾ ਉੱਥੇ ਤੱਕ ਪਹੁੰਚ ਗਿਆ।
ਹਾਂਜੀ ਹਾਂਜੀ, ਨਹੀਂ
ਜੋ ਸਾਡੇ ਕਰਨਾ ਉਹ ਅਸੀਂ ਤਾਂ
ਨਹੀਂ, ਅਸੀਂ ਜੋ ਹਿਮਾਚਲ ਜਿਹੜੀ ਗਵਰਨਮੈਂਟ ਆ, ਅਸੀਂ ਜਿਹੜੇ ਉਹਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਕਰਨ ਉੱਥੇ ਜਾ ਰਹੇ ਹਾਂ ਨਾ। ਸਾਡਾ ਜਿਹੜਾ ਹੁਣ ਸਾਨੂੰ ਜੋ ਦਿਸ ਰਿਹਾ ਹੈ, ਇਹ ਸਾਰਾ ਜਿਹੜਾ ਪੰਜਾਬ ਗਵਰਨਮੈਂਟ ਦਾ ਸਾਨੂੰ ਸ਼ੜਯੰਤਰ ਲੱਗਦਾ ਆ। ਜੋ ਹਿਮਾਚਲ ਗਵਰਨਮੈਂਟ, ਜੋ ਉੱਥੇ ਦੀਆਂ ਸਟੇਟਮੈਂਟਾਂ ਆ ਰਹੀਆਂ, ਚਾਹੇ ਉੱਥੇ ਦੇ ਪਲੀਜ਼ ਪਲੀਜ਼, ਜੋ ਉੱਥੇ ਦੀ ਹਿਮਾਚਲ ਗਵਰਨਮੈਂਟ ਦੇ ਜੋ ਉੱਥੇ ਆਰਗੂਮੈਂਟ ਚਾਹੇ ਗਵਰਨਮੈਂਟ ਦੇ ਆ ਰਹੇ, ਚਾਹੇ ਬੀਜੇਪੀ ਸਰਕਾਰ ਦੇ ਆ ਰਹੇ, ਉਹ ਸਾਰੇ ਹਿੰਦੂਤਵਾਂ ਨੂੰ ਉੱਥੇ ਬਹੁਤ ਗਿਣਤੀ ਨੂੰ ਹਿੰਦੂਆਂ ਨੂੰ ਖੁਸ਼ ਕਰਨ ਵਾਲੇ ਰਹੇ ਆ।
ਤੁਹਾਡੇ ਨਾਲ ਆ।
ਤੇ ਇਹਦੇ ਵਿੱਚ ਜਿਹੜੀ ਆਹ ਤੁਹਾਡੀ ਪੂਰੇ ਦੇਸ਼ ਅੰਦਰ ਇਹੋ ਕੁਛ ਚੱਲ ਰਿਹਾ ਆ ਤੇ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਦੇ ਖਿਲਾਫ ਜਿਹੜਾ ਜੋ ਸਾਡਾ ਸੰਵਿਧਾਨਕ ਹੱਕ ਹੈ, ਉਹ ਬਿਲਕੁਲ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਉੱਥੇ ਜਾ ਕੇ ਆਪਾਂ ਕਰਨਾ ਆ ਤੇ ਅਸੀਂ ਉਹ ਆਪਣੀ ਜਿਹੜੀ ਗੱਲ ਤੇ
ਮੇਰੀ ਬੇਨਤੀ ਸੁਣੋ, ਸਾਡੀ ਬੇਨਤੀ ਸੁਣੋ। ਸਿਰਫ ਕੁਝ ਬੰਦਿਆਂ ਕਰਕੇ,
ਸਾਨੂੰ ਪਤਾ ਤੁਸੀਂ ਸਾਰੇ ਸਿਆਣੇ ਬੰਦੇ
ਹਾਂਜੀ, ਸ਼ਾਂਤਮਈ
ਕੁਝ ਬੰਦਿਆਂ ਕਰਕੇ ਉੱਥੇ ਗੱਲ ਹੋਈ, ਉਹਨਾਂ ਨੇ ਆਪਣੀ ਗੱਲ ਪਾਰਲੀਮੈਂਟ, ਉਹਨਾਂ ਨੇ ਆਪਣੀ ਪਾਰਲੀਮੈਂਟ
ਦੇਖੋ ਸਰ, ਸਰ, ਸਾਡਾ ਨਾ ਦੇਖੋ, ਇੱਕ ਮਿੰਟ, ਸਾਡਾ ਸੰਵਿਧਾਨਿਕ ਇਹ ਰਾਈਟ ਆ ਪ੍ਰੋਟੈਸਟ, ਠੀਕ ਹੈ ਨਾ?
ਸਿੰਦੇ ਵੀ ਪਿੱਛੇ ਆ ਯਾਰ ਥੋੜ੍ਹੇ।
ਜਿਹੜੀ ਗੱਲ ਦੂਜੀ, ਜਦੋਂ ਆਪਾਂ ਕੱਲ ਵੀ ਬੈਠੇ ਹੋ ਆ, ਕੱਲ ਅਸੀਂ ਬੈਠੇ ਸੀ।
ਜਿਹਦੇ ਨਾਲ Law and Order ਦੀ ਪ੍ਰੋਬਲਮ ਆਵੇ, ਉਹ ਅਧਿਕਾਰ ਨਹੀਂ ਨਾ ਹੈਗਾ ਆ, ਠੀਕ ਹੈ?
ਨਹੀਂ, ਦੇਖੋ, ਉਹ ਨਹੀਂ ਹੋਣ ਦਵਾਂਗੇ ਅਸੀਂ।
ਨਹੀਂ,
ਅਸੀਂ ਤੁਹਾਨੂੰ ਕਿਹਾ
ਨਹੀਂ, ਉਹ ਨਹੀਂ ਆਊਗਾ। ਬਿਲਕੁਲ ਕੋਈ Law and Order ਨਹੀਂ, ਬਿਲਕੁਲ ਹੈ ਨਹੀਂ, ਬਿਲਕੁਲ Law and Order ਸਾਡਾ ਕੋਈ
ਅਮਨਮਈ ਤਰੀਕੇ ਨਾਲ ਅਸੀਂ ਪ੍ਰੋਟੈਸਟ ਕਰਾਂਗੇ।
ਅੱਜ ਤੁਸੀਂ ਕਰ ਰਹੇ ਹੋ, ਕੱਲ ਨੂੰ ਉਹ ਕਰੂਗੇ, ਪਰਸੋਂ ਨੂੰ ਫਿਰ ਤੁਸੀਂ
ਨਹੀਂ ਕਰੇ ਹੋ ਹੀ ਰਿਹਾ, ਇਹ ਤਾਂ ਹੋਣਾ ਹੀ ਆ।
ਨਹੀਂ, ਅਸੀਂ ਜਾਮ ਦੀ ਗੱਲ ਕੀਤੀ ਸੀ।
ਸੁਣੋ, ਉਹ ਕਰੀ ਜਾ ਰਹੇ ਆ।
ਅਸੀਂ ਤੁਹਾਨੂੰ ਕਿਹਾ ਸੀ ਜਾਮ ਦਾ ਅਸੀਂ ਇੱਕ ਸਾਈਡ ਤੇ ਖੜੇ ਹੋ ਕੇ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ। ਤੁਸੀਂ ਇਹ ਦੇਖੋ, ਹਿਮਾਚਲ ਵਿੱਚ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਕੁਝ ਕੀਤਾ ਨਾ, ਉਹਨਾਂ ਤੇ ਪਰਚੇ ਦਰਜ ਹੋਣ ਦੀ ਬਜਾਏ, ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਬਜਾਏ, ਹਿਮਾਚਲ ਦੀ ਜਿਹੜੀ ਸਰਕਾਰ ਆ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋ ਕੇ ਉਹਨਾਂ ਨੂੰ ਪ੍ਰੋਟੈਕਟ ਕਰ ਰਹੀ ਆ ਔਰ ਕਹਿ ਰਹੀ ਆ ਪੰਜਾਬ ਦੇ ਸੀਐਮ ਨਾਲ ਅਸੀਂ ਗੱਲ ਕਰਾਂਗੇ ਕਿ ਜਿਹੜਾ ਪੰਜਾਬ ਦਾ ਸੀਐਮ ਆ ਉਹ ਸਾਨੂੰ ਜਵਾਬ ਦੇਵੇ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਆ ਉਹ ਨਹੀਂ ਲੱਗ ਸਕਦੇ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਕਿਹੜੇ ਕਾਨੂੰਨ ਦੇ ਵਿੱਚ ਇਹ ਲਿਖਿਆ, ਸੰਵਿਧਾਨ ਦੀ ਕਿਹੜੀ ਧਾਰਾ 'ਚ ਇਹ ਗੱਲ ਲਿਖਿਓ ਆ ਕਿ ਸੰਤ ਜਿਹੜੇ ਜਰਨੈਲ ਸਿੰਘ ਭਿੰਡਰਾਂਵਾਲੇ ਆ ਉਹਨਾਂ ਦੇ ਜਿਹੜੇ ਝੰਡੇ ਆ ਸਾਡੇ ਸਿੱਖ ਸ਼ਰਧਾਲੂ ਜਿਹੜੇ ਲਾ ਕੇ ਇੰਡੀਆ 'ਚ ਕਿਤੇ ਵੀ ਨਹੀਂ ਜਾ ਸਕਦੇ? ਤੇ ਜਿਹੜਾ ਸਾਡਾ ਰਾਈਟ ਆ ਪ੍ਰੋਟੈਸਟ ਦਾ, ਉਹ ਤਾਂ ਜਿਹੜਾ ਸਾਡਾ ਹੱਕ ਵਾ ਉਹ ਅਸੀਂ ਕਰਾਂਗੇ।
ਜਾਂ ਸੰਤਾਂ ਦੇ ਉੱਪਰ।
ਬਾਕੀ ਰਹੀ ਗੱਲ ਬਈ ਇੱਕ ਜਿਹੜੇ ਭਿੰਡਰਾਂਵਾਲੇ ਸੰਤਾਂ ਨੂੰ ਜਿਹੜੇ ਅੱਤਵਾਦੀ ਕਹਿੰਦੇ ਆ, ਅਸੀਂ ਕਹਿੰਦੇ ਆ ਵੀ ਇੰਦਰਾ ਗਾਂਧੀ ਜ਼ਾਲਮ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਉਹ ਅੱਤਵਾਦੀ ਸੀਗੀ। ਉਹਨੇ ਇੱਕ ਸਿੱਖ ਕੌਮ ਜਿਹੜੀ ਬਹੁਤ ਹੀ ਸ਼ਾਂਤਮਈ ਕੌਮ ਆ, ਬਿਲਕੁਲ ਪੀਸਫੁਲੀ, ਜਿਹਨੇ ਦੇਸ਼ ਦੀ ਆਜ਼ਾਦੀ ਲਈ 90% ਤੋਂ ਵੱਧ ਕੁਰਬਾਨੀਆਂ ਜਿਹਨੇ ਕੀਤੀਆਂ, ਉਸ ਦੇਸ਼ ਦੇ ਵਿੱਚ ਇਸ ਦੇਸ਼ ਆਪਾਂ ਮੀਡੀਆ ਨੂੰ ਕਹਿਣਾ ਚਾਹੁੰਦੇ ਆ, ਇਹ ਦੇਖੋ ਇਸ ਦੇਸ਼ ਦੇ ਅੰਦਰ ਕੀ ਹੋ ਰਿਹਾ। ਹਜੇ ਕੱਲ ਜਿਹੜੀ ਹੋਲੀ ਹੋ ਕੇ ਹਟੀ ਆ, ਕਿਸ ਤਰੀਕੇ ਦੇ ਨਾਲ ਮਸਜਿਦਾਂ ਨੂੰ ਢੱਕ ਕੇ ਕਿੰਨਾ ਜ਼ਬਰ ਜਿਹੜਾ ਆ ਉਹ ਜ਼ੁਲਮ ਜਿਹੜਾ ਕੀਤਾ ਜਾ ਰਿਹਾ ਇਸ ਦੇਸ਼ ਦੇ ਅੰਦਰ। ਔਰ ਕਿਸੇ ਨੂੰ ਵੀ ਜਿਹੜਾ ਹੋਰ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਨੂੰ ਇਸ ਦੇਸ਼ ਦੇ ਅੰਦਰ ਕੋਈ ਹੱਕ ਹਕੂਕ ਜਿਹੜਾ ਨਾ ਆਪਣਾ ਕੋਈ ਪ੍ਰੋਟੈਸਟ ਕਰਨ।